ਬਹੁਤ ਬਹੁਤ ਵਧਾਈ ਜੀ ਸਭ ਨੂੰ।
Thank you.
ਸਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੋ, ਇਸੇ ਤਰ੍ਹਾਂ ਲਿਖਦੇ ਰਹੋ।
ਫਿਰ ਭੁੱਲ ਜਾਓਗੇ।
ਇਸ ਸੰਗ੍ਰਹਿ ਵਿੱਚ ਜੋ ਵੀ ਇਹਨਾਂ ਦੇ ਮਨ ਦੇ ਵਲਵਲੇ ਨੇ, ਇਹਨਾਂ ਨੇ ਲਿਖੇ, ਬਹੁਤ ਵਧੀਆ ਸਾਰੀ ਕਿਤਾਬ ਲਿਖੀ, ਕਿਤਾਬ, ਗੀਤ, ਕਵਿਤਾਵਾਂ ਬਹੁਤ ਵਧੀਆ ਨੇ। ਤੇ ਮੈਂ ਹੁਣ ਡਾਕਟਰ ਅਵਤਾਰ ਸਿੰਘ ਪਤੰਗ ਜੀ ਨੂੰ ਗੁਜ਼ਾਰਿਸ਼ ਕਰਾਂਗੀ ਕਿ ਜੋ ਵੀ ਉਹਨਾਂ ਨੇ ਇਸ ਕਿਤਾਬ ਵਿੱਚੋਂ ਇਹਨਾਂ ਨੂੰ ਅੱਛਾ ਲੱਗਿਆ, ਜੋ ਵੀ ਠੀਕ ਲੱਗਿਆ, ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਤੇ ਡਾਕਟਰ ਅਵਤਾਰ ਸਿੰਘ ਪਤੰਗ ਜੀ।
ਮੰਚ ਤੇ ਸੁਭਾਇਮਾਨ ਬੜਿਆ ਹੀ ਮਾਇਨਾ ਸ਼ਖਸੀਅਤਾਂ, ਸਾਹਮਣੇ ਬੈਠੇ ਦਾਨਸ਼ਵਰ ਦੋਸਤੋ, ਅੱਜ ਦਾ ਦਿਨ ਸਾਡੇ ਸਾਰਿਆਂ ਲਈ, ਖਾਸ ਤੌਰ ਤੇ ਦਰਸ਼ਨ ਸਿੰਘ ਸਿੱਧੂ ਜੀ ਲਈ ਤੇ ਉਹਨਾਂ ਦੇ ਪਰਿਵਾਰ ਦੇ ਲਈ ਬੜਾ ਸ਼ੁਭ ਦਿਨ ਹੈ, ਕਿਉਂਕਿ ਉਹਨਾਂ ਦੀ ਜਿਹੜੀ ਵਰਿਆਂ ਦੀ ਜਿਹੜੀ ਮਿਹਨਤ ਕੀਤੀ ਹੈ, ਉਹ ਅੱਜ ਸਫਲ ਹੋਈ ਹੈ ਤੇ ਉਹਨਾਂ ਦੀ ਇਹ ਮਿਹਨਤ ਜਿਹੜੀ ਹੈ ਉਹ ਪਾਠਕਾਂ ਸਾਹਮਣੇ ਪੇਸ਼ ਹੋਈ ਹੈ। ਮੈਂ ਸਮਝਦਾ ਕਿ ਜਿਹੜੇ ਮੰਚ ਤੇ ਸ਼ਖਸੀਅਤਾਂ ਬੈਠੀਆਂ ਨੇ, ਉਹ ਆਪਣੇ ਆਪ ਦੇ ਵਿੱਚ ਸੰਸਥਾਵਾਂ ਨੇ। ਅਕਸਰ ਬਾਬਿਆਂ ਦਾ ਫਰਮਾਨ ਹੈ ਕਿ ਵੀ ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਮੈਂ ਸਮਝਦਾ ਕਿ ਸਿੱਧੂ ਸਾਹਿਬ ਦੀ ਕਿਤਾਬ ਬਾਰੇ ਕੀ ਕਹੀਏ, ਜਿਨ੍ਹਾਂ ਦੇ ਗੁਰੂ ਗੋਸਲ ਸਾਹਿਬ ਜੀ ਵਰਗੇ ਹੋਣ, ਜਾਂ ਅਰਸ਼ ਜੀ ਵਰਗੇ ਹੋਣ, ਜਿਨ੍ਹਾਂ ਦੇ ਮਿੱਤਰ ਦਰਸ਼ਨ ਸਿੰਘ ਆਸ਼ਟ ਹੋਣ। ਕਿਉਂਕਿ ਜੇ ਗੋਸਲ ਸਾਹਿਬ ਬਾਰੇ ਗੱਲ ਕਰਨੀ ਹੋਵੇ ਤਾਂ ਉਹਨਾਂ ਤੋਂ ਉਹਨਾਂ ਦੇ ਹਾਣ ਦਾ ਹੋਣਾ ਪਏਗਾ ਤੇ ਉਹਨਾਂ ਦੇ ਹਾਣ ਦਾ ਹੋਣਾ ਜਿਹੜਾ ਹੈ ਉਹ ਬਹੁਤ ਔਖੀ ਗੱਲ ਹੈ। ਅਰਸ਼ ਜੀ ਜਿਹੜੇ ਨੇ, ਮੈਂ ਸਮਝਦਾ ਕਿ ਇਸ ਯੁੱਗ ਦੇ, ਸਾਡੇ ਸਮਿਆਂ ਦੇ ਜਿਹੜੇ ਨੇ ਬਹੁਤ ਵੱਡੇ ਸ਼ਾਇਰ ਨੇ, ਔਰ ਜਿਸ ਸਾਹਿਤਕ ਗੋਸ਼ਟੀ 'ਚ ਉਹ ਨਾ ਹੋਣ ਕਿ ਇੰਝ ਲੱਗਦਾ ਕਿ ਉਹ ਗੋਸ਼ਟੀ ਜਿਹੜੀ ਹੈ ਉਸ ਪ੍ਰਧਾਨਗੀ ਮੰਡਲ ਸੰਪੂਰਨ ਨਹੀਂ ਹੈ। ਸਾਹਮਣੇ ਬੈਠੇ ਦੋਸਤਾਂ ਦੇ ਵਿੱਚ ਬਹੁਤ ਵੱਡੇ ਵੱਡੇ ਦਾਨਿਸ਼ਵਰ ਦੋਸਤ ਬੈਠੇ ਨੇ, ਸਾਰੇ ਹੀ ਵਿਦਵਾਨ ਨੇ, ਕਿਸੇ ਨੇ ਇੱਕ ਨਾਲੋਂ ਦੂਜਾ ਕੋਈ ਘੱਟ ਨਹੀਂ। ਮੈਂ ਪਰਚਾ ਦਾ ਖੈਰ ਕੀ ਲਿਖਣਾ, ਕਿਉਂਕਿ ਮੈਂ ਲਿਖ ਕੇ ਨਹੀਂ ਬਹੁਤਾ ਬੋਲ ਸਕਦਾ, ਜਿਹੜੀਆਂ ਗੱਲਾਂ ਨੇ ਜ਼ੁਬਾਨੀ ਕਰ ਲੈਂਦੇ ਹਾਂ।
ਤੇ ਸਿੱਧੂ ਸਾਹਿਬ ਜਿਹੜਾ ਸਿੱਧੂ ਸਾਹਿਬ ਦੀ ਜਿਹੜਾ ਸੁਭਾਅ ਹੈ, ਜਿਹੜੀ ਉਹਨਾਂ ਦੀ ਕਵਿਤਾਵਾਂ ਨੇ, ਉਹ ਵੀ ਉਹਨਾਂ ਦੇ ਸੁਭਾਅ ਵਰਗੀਆਂ ਹੀ ਨੇ, ਸਿੱਧੀਆਂ ਸਾਦੀਆਂ ਕਵਿਤਾਵਾਂ ਨੇ। ਕੋਈ ਕਿਤੇ ਕੋਈ ਜ਼ਿਆਦਾ ਔਖਾ ਸ਼ਬਦ ਨਹੀਂ ਹੈ, ਕਿਤੇ ਕੋਈ ਕਵਿਤਾ ਨੂੰ ਰਚਣ ਲਈ ਕੋਈ ਵਿਸ਼ੇਸ਼ ਉੱਦਮ ਨਹੀਂ ਕੀਤਾ ਗਿਆ। ਜੋ ਉਹਨਾਂ ਦੇ ਮਨ 'ਚ ਆਇਆ, ਉਹਨਾਂ ਨੇ ਸਹਿਜ ਰੂਪ ਦੇ ਵਿੱਚ ਉਹ ਸਾਰੀ ਗੱਲ ਲਿਖੀ ਹੈ। ਤੋ ਭਾਵੇਂ ਇਸ ਕਿਤਾਬ ਦੇ ਵਿੱਚ ਸਾਰੀਆਂ ਹੀ ਕਵਿਤਾਵਾਂ ਵੱਖ-ਵੱਖ ਵਿਸ਼ਿਆਂ ਬਾਰੇ ਨੇ, ਪਰ ਉਹਨਾਂ ਦਾ ਜਿਹੜਾ ਫੋਕਸ ਹੈ ਉਹ ਹੈ ਕਿ ਜਿਹੜੇ ਰਿਸ਼ਤੇ ਨੇ ਉਹਨਾਂ ਬਾਰੇ ਉਹਨਾਂ ਨੇ ਬਹੁਤ ਡਿਟੇਲ 'ਚ ਗੱਲ ਕੀਤੀ ਹੈ। ਕਿੰਨੇ ਹੀ ਪ੍ਰਕਾਰ ਦੇ ਰਿਸ਼ਤਿਆਂ ਬਾਰੇ ਉਹਨਾਂ ਨੇ ਗੱਲ ਕੀਤੀ ਹੈ। ਜਿਹੜਾ ਅੱਜ ਦਾ ਸਮਾਂ ਹੈ ਉਹ ਬੜਾ ਗੈਰ ਸੰਵੇਦਨਸ਼ੀਲ ਸਮਾਂ ਹੈ, ਕਿਉਂਕਿ ਹਰ ਕੋਈ ਨਹੀਂ ਲਿਖ ਸਕਦਾ, ਉਹੀ ਲਿਖੇਗਾ ਜਿਸ ਨੂੰ ਪਰਮਾਤਮਾ ਨੇ ਸੰਵੇਦਨਾ ਦਿੱਤੀ ਹੈ। ਆਪਣੇ ਪਰਿਵਾਰ ਤੋਂ ਛੁੱਟ ਸਮਾਜ ਬਾਰੇ ਕੁਝ ਦੇਖਣ ਦੀ, ਕੁਝ ਸੁਣਨ ਦੀ, ਜਿਹਨਾਂ ਨੂੰ ਹਿੰਮਤ, ਜਿਹਨਾਂ ਨੂੰ ਅਕਲ ਦਿੱਤੀ ਹੁੰਦੀ ਹੈ, ਹਿੰਮਤ ਦਿੱਤੀ ਹੁੰਦੀ, ਉਹ ਬੰਦਾ ਹੀ ਕਵੀ ਹੋ ਸਕਦਾ ਹੈ। ਹਰੇਕ ਬੰਦਾ ਕਵੀ ਨਹੀਂ ਹੋ ਸਕਦਾ। ਜਿਹੜਾ ਅੱਜ ਦਾ ਸਮਾਂ ਹੈ ਉਹ ਬਹੁਤ ਗੈਰ ਸੰਵੇਦਨਸ਼ੀਲ ਹੈ ਤੇ ਗੈਰ ਸੰਵੇਦਨਸ਼ੀਲ ਬੰਦਾ ਕਵੀ ਨਹੀਂ ਹੋ ਸਕਦਾ। ਸੁਰਜੀਤ ਪਾਤਰ ਜੀ ਨੇ ਇੱਕ ਜਗ੍ਹਾ ਕਿਹਾ ਸੀ ਕਿ ਉਹ ਕਹਿੰਦੇ ਸੀ ਕਿ ਸੌਰੀ, ਇੱਕ ਲਰਜ਼ਦਾ ਨੀਰ ਸੀ, ਉਹ ਸੀ ਕਿ ਜਿਹੜਾ ਕਹਿੰਦਾ ਨਾ ਕਿ ਇੱਕ ਸ਼ਹਿਰ ਬਚ ਰਿਹਾ ਸੰਵੇਦਨਾ ਸੰਗਤ ਦਾ, ਇੱਕ ਜਾਣੀ ਕਿ ਹਰ ਬੰਦਾ ਜਿਹੜਾ ਪੱਥਰ ਹੈ। ਅਖੀਰ ਤੇ ਕਹਿੰਦੇ ਨੇ ਕਿ ਤੀਸਰਾ ਇਸ ਹਾਦਸੇ ਨੂੰ ਕਰਨ ਲੱਗਾ ਸੀ ਬਿਆਨ, ਉਹ ਕਿਸੇ ਪੱਥਰ ਦੇ ਘੂਰਨ ਤੇ ਪੱਥਰ ਹੋ ਗਿਆ। ਇੱਕ ਸ਼ਾਇਰ ਬਚ ਰਿਹਾ ਸੀ ਸੰਵੇਦਨਾ ਸੰਗ ਲਰਜ਼ਦਾ, ਇੰਨੇ ਪੱਥਰ ਉਹ ਤਾਂ ਗਿਣਤੀ ਕਰਦਾ ਕਰਦਾ ਪੱਥਰ ਹੋ ਗਿਆ। ਤੋ ਸ਼ੇਖ ਫਰੀਦ ਕਹਿੰਦੇ ਨੇ ਕਿ ਬਈ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹ ਅੱਗ।
ਘਰ ਘਰ।
ਇਹ ਜਿਹੜੇ ਉੱਚੇ ਚੜ੍ਹ ਕੇ ਦੇਖਣਾ ਹੈ ਇਹੀ ਕਵੀ ਹੈ। ਹਰ ਬੰਦਾ ਉੱਚੇ ਚੜ੍ਹ ਕੇ ਨਹੀਂ ਦੇਖ ਸਕਦਾ। ਸ਼ੇਖ ਫਰੀਦ ਕਹਿੰਦੇ ਕਿ ਜਦੋਂ ਤੱਕ ਮੈਂ ਉੱਚੇ ਚੜ੍ਹ ਕੇ ਨਹੀਂ ਸੀ ਦੇਖਿਆ, ਆਪਣੀ ਸੁਰਤ ਨੂੰ ਉੱਪਰ ਨਹੀਂ ਸੀ ਲੈ ਗਿਆ, ਉਦੋਂ ਤੱਕ ਲੱਗਦਾ ਸੀ ਕਿ ਦੁੱਖ ਮੈਨੂੰ ਹੈ। ਜਦੋਂ ਮੈਂ ਆਪਣੀ ਸੁਰਤ ਨੂੰ ਉੱਚਾ ਕੀਤਾ, ਕੋਠੇ ਚੜ੍ਹ ਕੇ ਦੇਖਿਆ, ਫਿਰ ਮੈਨੂੰ ਲੱਗਿਆ ਕਿ ਇਹੋ ਮੇਰਾ ਜਿਹੜਾ ਦੁੱਖ ਹੈ ਉਹ ਤਾਂ ਹਰੇਕ ਘਰ ਦੇ ਵਿੱਚ ਹੈ। ਕਵਿਤਾ ਜਿਹੜੀ ਹੁੰਦੀ ਹੈ ਉਹ ਬੰਦੇ ਦੇ ਮਨ ਦੀ ਜਿਹੜੀ ਹੈ ਇੱਕ ਕੁਇਕ ਰਿਐਕਸ਼ਨ ਹੈ, ਕਿਉਂਕਿ ਤੁਸੀਂ ਵਾਰਤਕ ਦੇ ਵਿੱਚ ਕੋਈ ਗੱਲ ਕਹਿਣੀ ਹੋਵੇ ਤੁਹਾਨੂੰ ਸਮਾਂ ਲੱਗਦਾ, ਵਿਸਥਾਰ ਕਰਨਾ ਪੈਂਦਾ। ਪਰ ਜਦੋਂ ਬੰਦਾ ਕੋਈ ਕਵਿਤਾ 'ਚ ਆਪਣੇ ਖਿਆਲ ਪ੍ਰਗਟ ਕਰਦਾ ਹੈ ਤਾਂ ਕਵਿਤਾ ਕਵੀ ਦੇ ਖਿਆਲਾਂ ਦਾ ਇੱਕ ਜਿਹੜਾ ਤੁਰੰਤ ਪ੍ਰਭਾਵ ਹੁੰਦਾ ਹੈ, ਕੁਇਕ ਰਿਐਕਸ਼ਨ ਹੁੰਦਾ, ਉਹ ਹੁੰਦਾ ਹੈ। ਤੋ ਆਪਣੇ ਤੀਬਰ ਭਾਵਾਂ ਨੂੰ ਕਵੀ ਜਿਹੜਾ ਹੈ ਕਲਾਤਮਕ ਢੰਗ ਨਾਲ ਆਪਣੀ ਆਪਣੀ ਰਚਨਾ 'ਚ ਪੇਸ਼ ਕਰਦਾ ਹੈ। ਤੋ ਜ਼ਿਆਦਾਤਰ ਜਦੋਂ ਮਨੁੱਖ ਨੇ ਬੋਲਣਾ ਸਿੱਖਿਆ, ਇਹ ਵੀ ਹੈਰਾਨੀ ਦੀ ਗੱਲ ਹੈ ਕਿ ਮਨੁੱਖ ਜਦੋਂ ਬੋਲਿਆ, ਬੋਲਿਆ ਵਾਰਤਕ ਦੇ ਵਿੱਚ ਹੈ, ਕਿ ਜਦੋਂ ਮਨੁੱਖ ਨੇ ਜੋ ਲਿਖਿਆ ਉਹ ਕਵਿਤਾ 'ਚ ਲਿਖਿਆ ਹੈ। ਇਸੇ ਕਰਕੇ ਸਾਡੇ ਜਿੰਨੇ ਗ੍ਰੰਥ ਨੇ, ਕਿੱਸਾਕਾਰ ਹੋਏ ਨੇ, ਸੂਫੀ ਕਵੀ ਹੋਏ ਨੇ, ਗੁਰੂ ਸਾਹਿਬਾਨ ਹੋਏ ਨੇ, ਰਮਾਇਣ, ਮਹਾਭਾਰਤ, ਉਹ ਹਰ ਚੀਜ਼ ਜਿਹੜੀ ਹੈ ਕਾਵਿ ਛੰਦਬੱਧ ਹੈ, ਕਾਵਿਬੱਧ ਹੈ। ਤਾਂ ਇਹਦਾ ਮਤਲਬ ਇਹ ਹੈ ਕਿ ਕਵਿਤਾ ਦੇ ਵਿੱਚ ਕਹੀ ਹੋਈ ਗੱਲ ਜਿਹੜੀ ਹੈ ਉਹ ਜ਼ਿਆਦਾ ਅਸਰ ਰੱਖਦੀ ਹੈ। ਔਰ ਜੇ ਇਹ ਗੱਲਾਂ ਕਾਵਿਬੱਧ ਨਾ ਹੁੰਦੀਆਂ ਤਾਂ ਹੁਣ ਤੱਕ ਸਾਨੂੰ ਜ਼ਬਾਨੀ ਯਾਦ ਨਹੀਂ ਸੀ ਹੋਣੀਆਂ। ਹੁਣ ਕਿੰਨੇ ਲੋਕਾਂ ਨੂੰ ਕਿੱਸੇ ਯਾਦ ਨੇ, ਜੇ ਕਿੱਸਾ ਕਿਤੇ ਵਾਰਤਕ 'ਚ ਹੁੰਦਾ ਤਾਂ ਯਾਦ ਨਹੀਂ ਸੀ ਹੋਣਾ। ਗੁਰਬਾਣੀ ਜੇ ਵਾਰਤਕ 'ਚ ਹੁੰਦੀ ਤਾਂ ਲੋਕਾਂ ਨੂੰ ਯਾਦ ਨਹੀਂ ਸੀ ਹੋਣੀ, ਨਾ ਉਹਦਾ ਕੀਰਤਨ ਹੋ ਸਕਣਾ ਸੀ। ਤੋ ਇਸ ਕਰਕੇ ਕਵਿਤਾ ਜਿਹੜੀ ਹੈ ਉਹ ਵਾਰਤਕ ਨਾਲੋਂ ਇੱਕ ਜਿਹੜਾ ਸਸ਼ਕਤ ਜਿਹੜਾ ਸਾਧਨ ਹੈ। ਤੋ ਜਿਹੜਾ ਬੰਦਾ ਕਾਵਿਬੱਧ ਕਵਿਤਾ ਲਿਖ ਸਕਦਾ ਹੈ, ਮੈਂ ਸਮਝਦਾ ਕਿ ਉਹ ਜਿਹੜਾ ਹੈ ਉਸ ਕਾਵਿ ਬਰਾਦਰੀ ਨਾਲ ਜਾ ਕੇ ਜੁੜਦਾ ਹੈ। ਜਿਹੜੀ ਖੁੱਲ੍ਹੀ ਕਵਿਤਾ ਹੈ ਉਹਦੇ 'ਚ ਵੀ ਰਿਦਮ ਹੁੰਦਾ ਹੈ, ਲੇਕਿਨ ਸਭ ਤੋਂ ਪਹਿਲਾਂ ਜਿਹੜੀ ਖੁੱਲ੍ਹੀ ਕਵਿਤਾ ਨੂੰ ਜਿਸ ਬੰਦੇ ਨੇ ਵੰਗਾਰਿਆ ਉਹ ਪ੍ਰੋਫੈਸਰ ਪੂਰਨ ਸਿੰਘ ਸੀ। ਫਿਰ ਪ੍ਰੋਫੈਸਰ ਪੂਰਨ ਸਿੰਘ ਨੇ ਖੁੱਲ੍ਹੀ ਕਵਿਤਾ ਨੂੰ ਵੰਗਾਰਿਆ ਨਹੀਂ, ਕਿਉਂਕਿ ਉਹਦੇ ਅੰਦਰ ਵੇਗ ਇੰਨਾ ਸੀ, ਜੋਸ਼ ਇੰਨਾ ਸੀ ਕਿ ਉਹ ਕਹਿੰਦਾ ਕਿ ਮੈਂ ਜਿਵੇਂ ਦਰਿਆ, ਤੇਜ਼ ਦਰਿਆ ਨੂੰ ਨਾ ਮੈਂ ਬੰਨ੍ਹਿਆ ਨਹੀਂ ਜਾ ਸਕਦਾ, ਮੈਂ ਆਪਣੇ ਖਿਆਲਾਂ ਨੂੰ ਬੰਨ੍ਹ ਨਹੀਂ ਸਕਦਾ ਸੀ, ਇਸ ਕਰਕੇ ਉਸਨੇ ਆਪਣੇ ਵਹਾਅ ਨੂੰ ਖੁੱਲ੍ਹਾ ਛੱਡ ਦਿੱਤਾ, ਫਿਰ ਖੁੱਲ੍ਹੀ ਕਵਿਤਾ ਰਚੀ ਹੈ। ਤੋ ਖੁੱਲ੍ਹੀ ਕਵਿਤਾ ਦਾ ਆਪਣਾ ਇੱਕ ਵੇਗ ਹੁੰਦਾ ਹੈ। ਤੋ ਸਿੱਧੂ ਸਾਹਿਬ ਨੇ ਜਿੰਨੇ ਵੀ ਰਿਸ਼ਤੇ ਇਸ ਆਪਣੀ ਪੁਸਤਕ 'ਚ ਲਿਖੇ ਨੇ, ਉਹ ਹੈ ਇੱਕ ਤਾਂ ਰਿਸ਼ਤਿਆਂ ਦੀ ਖਿੱਚ ਹੈ, ਰਿਸ਼ਤੇ ਰੂਹਾਂ ਦੇ, ਸਾਹਿਤਕ ਰਿਸ਼ਤਿਆਂ ਦਾ ਮੁੱਢ, ਰਿਸ਼ਤੇ ਖੂਨ ਦੇ, ਰਿਸ਼ਤੇ ਅਪਣੱਤ ਦੇ, ਰਿਸ਼ਤੇ ਅੱਖਰਾਂ ਦੇ, ਰਿਸ਼ਤੇ ਬਚਪਨ ਦੇ, ਰਿਸ਼ਤੇ ਯਾਦਾਂ ਦੇ, ਰਸਤੇ ਰਿਸ਼ਤਿਆਂ ਦੇ, ਮੌਕਾ ਪ੍ਰਸਤ ਰਿਸ਼ਤੇ, ਰਿਸ਼ਤੇ ਮੁੱਕ ਚੱਲੇ ਨੇ, ਰਿਸ਼ਤੇ ਯਾਦਾਂ ਦੇ, ਮਾਪਿਆਂ ਦਾ ਰਿਸ਼ਤਾ, ਰਿਸ਼ਤਿਆਂ ਵਿੱਚ ਖਟਾਸ, ਰਿਸ਼ਤਾ ਚਾਨਣ ਦਾ, ਰਿਸ਼ਤਿਆਂ ਦੇ ਰੰਗ, ਰਿਸ਼ਤਾ ਦੌਲਤ ਦਾ, ਮਿੱਤਰਤਾ ਦਾ ਰਿਸ਼ਤਾ। ਤੋ ਇੰਨੀ ਕਿਸਮ ਦੇ ਜਿਹੜੇ ਰਿਸ਼ਤੇ ਸੀ ਉਹਨਾਂ ਨੂੰ ਸਿੱਧੂ ਸਾਹਿਬ ਨੇ ਇਸ ਪੁਸਤਕ 'ਚ ਪੇਸ਼ ਕੀਤਾ। ਮੈਂ ਸਮਝਦਾ ਕਿ ਜਿਹੜਾ ਬੰਦਾ ਰਿਸ਼ਤਿਆਂ ਨਾਲ ਨਹੀਂ ਜੁੜਿਆ ਹੋਏਗਾ ਉਹ ਇਹਨਾਂ ਰਿਸ਼ਤਿਆਂ ਬਾਰੇ ਨਹੀਂ ਲਿਖ ਸਕਦਾ। ਮੈਂ ਸਮਝਦਾ ਕਿ ਫਰਜ਼ ਕਰੋ ਵੀ ਜਿਹੜਾ ਬੰਦਾ ਦੁਨੀਆਦਾਰ ਹੈ ਉਹਦੇ ਰਿਸ਼ਤੇ ਹੋਣਗੇ ਤੇ ਫਿਰ ਉਹੀ ਉਹਨਾਂ ਰਿਸ਼ਤਿਆਂ ਦੀ ਦਰਦ, ਵੇਦਨਾ, ਸੰਵੇਦਨਾ ਸਮਝ ਸਕਦਾ ਹੈ। ਹੁਣ ਜੇ ਕੋਈ ਬੰਦਾ ਫਰਜ਼ ਕਰੋ ਛੜਾ ਹੀ ਰਹਿ ਜਾਏ, ਕੋਈ ਵਿਆਹ ਨਾ ਕਰਾਵੇ, ਉਹਦਾ ਕਿਹੜਾ ਰਿਸ਼ਤਾ? ਨਾ ਪਤਨੀ, ਨਾ ਪੁੱਤਰ, ਨਾ ਧੀ, ਨਾ ਸਾਢੂ, ਨਾ ਸਾਲੀ। ਤੋ ਇਸ ਕਰਕੇ ਉਹ ਫਿਰ ਰਿਸ਼ਤਿਆਂ ਦੇ ਜਿਹੜਾ ਦਰਦ ਹੈ, ਰਿਸ਼ਤਿਆਂ ਦੀ ਜਿਹੜੀ ਮਹੱਤਤਾ ਹੈ, ਉਹਨੂੰ ਨਹੀਂ ਸਮਝ ਸਕਦਾ। ਤੋ ਜਿੰਨਾ ਬੰਦਾ ਦੁਨੀਆਦਾਰ ਹੋਏਗਾ, ਜਿੰਨਾ ਉਹ ਰਿਸ਼ਤਿਆਂ ਦੇ ਸੰਗ ਵਿਚਰਿਆ ਹੋਏਗਾ, ਤਾਂ ਉਹਨਾਂ ਰਿਸ਼ਤਿਆਂ ਦੀ ਕਦਰ ਨੂੰ, ਉਹਨਾਂ ਰਿਸ਼ਤਿਆਂ ਦੀ ਅਹਿਮੀਅਤ ਨੂੰ, ਉਹਨਾਂ ਰਿਸ਼ਤਿਆਂ ਦੀ ਪਵਿੱਤਰਤਾ ਨੂੰ ਉਹ ਤਾਂ ਹੀ ਸਮਝ ਸਕਦਾ। ਮੈਂ ਸਮਝਦਾ ਕਿ ਸਿੱਧੂ ਸਾਹਿਬ ਇਸ ਗੱਲੋਂ ਖੁਸ਼ ਨਸੀਬ ਨੇ ਕਿ ਉਹ ਇੱਕ ਸਫਲ ਦੁਨੀਆਦਾਰ ਨੇ, ਉਹ ਸਮਾਜ ਦੇ ਵਿੱਚ ਹਰ ਵਰਗ ਨਾਲ ਵਿਚਰਦੇ ਨੇ, ਇਸੇ ਕਰਕੇ ਉਹਨਾਂ ਦੇ ਇੰਨੇ ਰਿਸ਼ਤੇ ਬਣੇ ਨੇ। ਔਰ ਬਾਕੀ ਰਿਸ਼ਤੇ ਜਿਹੜੇ ਨੇ ਦੁਨਿਆਵੀ, ਉਹ ਵੀ ਆਪਣੀ ਜਗ੍ਹਾ ਠੀਕ ਨੇ, ਪਰ ਜਿਹੜੀ ਮੈਨੂੰ ਸਿੱਧੂ ਸਾਹਿਬ ਦੀ ਜਿਹੜੀ ਗੱਲ, ਜਿਹੜੀ ਸਾਡੀ ਉਹਨਾਂ ਨੇ ਖਾਸ ਤੌਰ ਤੇ ਸਾਹਿਤ ਵਿਗਿਆਨ ਦੀ ਜਿਹੜੀ ਸਿਫਤ ਕੀਤੀ ਹੈ ਕਿ ਬਈ ਉਹ ਤਾਂ ਜਿਹੜੀ ਹੈਗੀ ਹੈ ਕਰਨੀ ਬਣਦੀ ਹੈ ਕਿ ਮੈਨੂੰ ਪਤਾ ਨਹੀਂ ਹੁਣ ਤੁਸੀਂ ਕਿਹੜੇ ਪੇਜ 'ਤੇ ਲਿਖੀ ਹੈ ਕਿ ਫਿਰ ਤਾਂ ਹਰ ਇੱਕ ਸਾਹਿਤ ਸਭਾ ਵਿੱਚ ਹਾਜ਼ਰੀ ਹੈ ਲਗਵਾਈ, ਸਾਹਿਤ ਵਿਗਿਆਨ ਕੇਂਦਰ ਪਰ ਸਿੱਧੂ ਮੇਰੇ ਮਨ ਨੂੰ ਭਾਇਆ। ਮੈਨੂੰ ਬਹੁਤ ਸਾਰੀਆਂ ਸਭਾਵਾਂ 'ਚ ਸਿੱਧੂ ਸਾਹਿਬ ਦੇ ਗਏ ਨੇ, ਮੈਂ ਸਾਰੰਗ ਲੋਕ ਤੋਂ ਸ਼ੁਰੂ ਕੀਤਾ ਹੈ, ਤੋ ਫਿਰ ਸਿਰੇ ਤੇ ਆ ਕੇ ਕਹਿੰਦੇ ਨੇ ਕਿ ਜਿਉਂਦਾ ਵਸਦਾ ਰਹੇ ਹਰਨੇਕ ਸਿੰਘ ਮੇਰਾ ਦੋਸਤ ਸਾਥੀ, ਜਿਸ ਨੇ ਮੈਨੂੰ ਇਸ ਰਿਸ਼ਤੇ ਦਾ ਪਹਿਲਾ ਰਾਹ ਦਰਸਾਇਆ, ਫਿਰ ਤਾਂ ਹਰ ਇੱਕ ਸਾਹਿਤ ਸਭਾ ਵਿੱਚ ਹਾਜ਼ਰੀ ਹੈ ਲਗਵਾਈ, ਸਾਹਿਤ ਵਿਗਿਆਨ ਕੇਂਦਰ ਪਰ ਸਿੱਧੂ ਮੇਰੇ ਮਨ ਨੂੰ ਭਾਇਆ। ਤੋ ਜਿਹੜੀ ਇਹਨਾਂ ਦੀ ਕਵਿਤਾਵਾਂ ਹੈ, ਕਵਿਤਾਵਾਂ ਬਿਲਕੁਲ ਛੰਦਬੱਧ ਕਵਿਤਾਵਾਂ ਨੇ ਔਰ ਉਹਨਾਂ 'ਚ ਬੜੀ ਵੇਦਨਾ ਹੈ, ਸੰਵੇਦਨਾ ਹੈ। ਪਰ ਇੱਕ ਗੱਲ ਹੈ ਕਿ ਉਹਨਾਂ ਨੇ ਕਦੇ ਵੀ ਮੈਨੂੰ ਇਹਦੇ 'ਚ ਲੱਗਦਾ ਕਿ ਉਚੇਚ ਤੌਰ 'ਤੇ ਕੋਈ ਸਤਰ ਨੂੰ ਇੱਧਰ ਉੱਧਰ ਨਹੀਂ ਕੀਤਾ, ਕਿਉਂਕਿ ਜਿਹੋ ਜਿਹਾ ਬੰਦੇ ਦਾ ਸੁਭਾਅ ਹੁੰਦਾ ਹੈ ਉਹਦੀ ਲਿਖਣੀ ਵੀ ਉਹਦੇ ਵਿੱਚੋਂ ਉਪਜਦੀ ਹੈ। ਆਮ ਤੌਰ 'ਤੇ ਸਿਆਣੇ ਬੰਦੇ ਕਹਿੰਦੇ ਨੇ ਕਿ ਜਦੋਂ ਬੰਦਾ ਦਸਤਖਤ ਕਰਦਾ ਹੈ ਨਾ ਕਿਤੇ, ਉਹਦੇ ਦਸਤਖਤ ਤੋਂ ਪਤਾ ਲੱਗ ਜਾਂਦਾ ਕਿ ਉਹ ਬੰਦਾ ਕਿੰਨਾ ਕੁ ਸਿੱਧਾ ਔਰ ਕਿੰਨਾ ਕੁ ਟੇਢਾ ਹੈ, ਕਿਉਂਕਿ ਜੇ ਉਹਦੇ ਦਸਤਖਤ ਬਿਲਕੁਲ ਸਿੰਪਲ ਜਿਹੇ ਹੋਣਗੇ ਤਾਂ ਲੱਗਦਾ ਕਿ ਬੰਦਾ ਅੰਦਰੋਂ ਵੀ ਉਹੋ ਜਿਹਾ ਹੀ ਹੈ। ਜਿਹੜੇ ਦਸਤਖਤ ਦੇਖਣ ਦੇ ਮਾਹਰ ਬੰਦੇ ਨੇ, ਉਹ ਕਹਿੰਦੇ ਕਿ ਜਿੰਨੇ ਬੰਦਾ ਦਸਤਖਤ ਬੜੇ ਘੁਮਾ ਘਮੂ ਕੇ ਕਰੇ, ਉਨਾ ਹੀ ਬੰਦਾ ਉਹ ਘੁੰਮਣ ਘੇਰੀ ਵਾਲਾ ਹੁੰਦਾ ਹੈ। ਸਿੱਧੂ ਸਾਹਿਬ ਦੀ ਜਿਹੜੀ ਹੈ ਲਿਖਤ ਵੀ ਸਿੱਧੀ ਹੈ, ਉਹਨਾਂ ਦੀ ਲਿਖਤ ਵੀ ਸਿੱਧੀ ਹੈ। ਮੈਂ ਸਮਝਦਾ ਕਿ ਇੱਕ ਕਵਿਤਾ ਜਿਹੜੀ ਸਿੱਧੂ ਸਾਹਿਬ ਨੇ ਜਿਹੜੀ ਲਿਖੀ ਹੈ, ਉਹ ਸ਼ਾਇਦ ਉਹਦੇ ਬਾਰੇ ਸੀ, ਕਵਿਤਾ ਬਾਰੇ, ਉਹ ਮੈਂ ਸਮਝਦਾ ਸੀ ਕਿ ਮੈਂ ਪੜ੍ਹ ਕੇ ਸੁਣਾਵਾਂ। ਇਸ ਫਿਰ ਕਿਹੜੇ ਪੇਜ 'ਤੇ ਨੇ ਉਹ ਜਿਹੜੀ ਕਵਿਤਾ ਜਿਹੜੀ ਆ? 40 ਤੇ। ਅੱਛਾ, ਠੀਕ ਹੈ।
ਆਏ ਸੀ ਕਿ ਹੁੱਜਾਂ ਮਾਰ ਜਗਾਵੇ ਕਵਿਤਾ, ਗੂੜ੍ਹੀ ਨੀਂਦ ਉਠਾਵੇ, ਗੂੜ੍ਹੀ ਨੀਂਦੋਂ ਉਠਾਵੇ ਕਵਿਤਾ। ਆਲਸ ਵਿੱਚ ਜੇ ਨਾ ਬੋਲੀਏ, ਰੁੱਸ ਰੁੱਸ ਫੇਰ ਦਿਖਾਵੇ ਕਵਿਤਾ। ਪਿਆਰ ਦੇ ਕੰਨਾਂ ਵਿੱਚ ਮਿੱਠੇ ਮਿਸਰੀ ਬੋਲ ਸੁਣਾਵੇ ਕਵਿਤਾ। ਜ਼ਬਾਨ ਵਿੱਚ ਫਿਰ ਰਸ ਘੁਲ ਜਾਵੇ, ਗੁੱਝੀ ਰਮਜ ਜਦ ਪਾਵੇ ਕਵਿਤਾ। ਸੋਹਣਿਆਂ ਲਈ ਜਦ ਸ਼ਬਦ ਲੱਭੀਏ, ਪਲ ਪਲ ਤੇ ਸ਼ਰਮਾਵੇ ਕਵਿਤਾ। ਵਿਛੜਿਆਂ ਦੀ ਜਦ ਯਾਦ ਸਤਾਵੇ, ਧਾਹਾਂ ਮਾਰ ਰੁਲਾਵੇ ਕਵਿਤਾ। ਸੱਤ ਸਮੁੰਦਰੋਂ ਪਾਰ ਮਿਲਣ ਲਈ ਸੋਚ ਉਡਾਰੀ ਲਾ ਆਵੇ ਕਵਿਤਾ। ਬਿਰਹੋਂ ਦੇ ਤੀਰਾਂ ਸੰਗ ਵਿੰਨ੍ਹੀ ਬਾਤ ਕੋਈ ਜਦ ਪਾਵੇ ਕਵਿਤਾ। ਮੱਲੋ ਮੱਲੀ ਅੱਖੀਆਂ ਵਿੱਚੋਂ ਕਸਕ ਜਿਹੀ ਫਿਰ ਲਿਆਵੇ ਕਵਿਤਾ। ਸਿੱਧੂ ਸ਼ਬਦਾਂ ਦੇ ਸੰਗ ਸਜ ਕੇ ਦਿਲ ਦਾ ਮਾਸ ਖਵਾਵੇ ਕਵਿਤਾ।
ਵਾਹ।
ਮੈਂ ਸਮਝਦਾ ਕਿ ਹੁਣ ਸਿੱਧੂ ਸਾਹਿਬ ਬਾਰੇ, ਇਸ ਕਿਤਾਬ ਬਾਰੇ ਜੋ ਮਰਜ਼ੀ ਬੋਲੀ ਜਾਓ, ਪਰ ਅਸਲ ਗੱਲ ਤਾਂ ਇਹੀ ਹੈ ਕਿ ਸਿੱਧੂ ਸਾਹਿਬ ਰਿਸ਼ਤਿਆਂ ਸੰਗ ਵਿਚਰੇ ਨੇ, ਰਹੇ ਨੇ, ਉਹਨਾਂ ਨੂੰ ਰਿਸ਼ਤਿਆਂ ਦੀ ਕਦਰ ਹੈ, ਰਿਸ਼ਤਿਆਂ ਦੀ ਉਹਨਾਂ ਨੂੰ ਜਾਂਚ ਹੈ, ਰਿਸ਼ਤਿਆਂ ਦੀ ਅਹਿਮੀਅਤ ਹੈ। ਮੈਂ ਸੁਰਜੀਤ ਪਾਤਰ ਦੇ ਕੁਝ ਸਤਰਾਂ ਨਾਲ ਆਪਣੀ ਗੱਲ ਖਤਮ ਕਰਾਂਗਾ ਸਿੱਧੂ ਸਾਹਿਬ ਦੀ ਕਿਤਾਬ ਨੂੰ ਮੁਖਾਤਬ ਹੋ ਕੇ ਕਿ ਧੁਖਦਾ ਇਸ ਕਿਤਾਬ ਦਾ ਹਰ ਇੱਕ ਹੀ ਅਧਿਆਏ, ਧੁਖਦਾ ਇਸ ਕਿਤਾਬ ਦਾ ਹਰ ਇੱਕ ਹੀ ਅਧਿਆਏ, ਇਹ ਤਾਂ ਕਣੀਆਂ ਮੰਗਦੀ, ਇਹ ਨਾ ਮੰਗੇ ਰਾਏ, ਇਹ ਤਾਂ ਕਣੀਆਂ ਮੰਗਦੀ, ਇਹ ਨਾ ਮੰਗੇ ਰਾਏ। ਬਹੁਤ ਧੰਨਵਾਦ।
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਪਤੰਗ ਸਾਹਿਬ ਨੇ ਬਹੁਤ ਹੀ ਵਿਸਤਾਰ ਨਾਲ ਸਿੱਧੂ ਸਾਹਿਬ ਦੀ ਕਿਤਾਬ ਬਾਰੇ ਜੋ ਵੀ ਇਹਨਾਂ ਨੂੰ ਲੱਗਿਆ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਬਹੁਤ ਬਹੁਤ ਧੰਨਵਾਦ ਸਰ। ਤੇ ਹੁਣ ਮੈਂ ਪ੍ਰਤਾਪ ਪਾਰਸੀ ਨੂੰ ਬੇਨਤੀ ਕਰੂੰਗੀ ਕਿ ਸਿੱਧੂ ਸਾਹਿਬ ਦੀ ਕਿਤਾਬ ਵਿੱਚੋਂ ਇੱਕ ਗੀਤ ਲੈ ਕੇ ਆਉਣ। ਉਹਨਾਂ ਤੋਂ ਬਾਅਦ ਨਰਿੰਦਰ ਲੌਂਗੀਆ ਜੀ ਤਿਆਰ ਰਹਿਣਗੇ, ਉਹਨਾਂ ਦੀ ਕਿਤਾਬ ਵਿੱਚੋਂ ਹੀ ਇੱਕ ਕਵਿਤਾ।